ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੀ Jassi Daudhar vlog channel ਤੇ ਜੀ। ਅਸੀਂ ਖੜੇ ਹਾਂ ਜੀ ਆਪਣੇ ਪਿੰਡ ਦੌਧਰ ਦੇ ਵਿੱਚ। ਆਹ ਬਾਈ ਕੋਲੇ ਟਰਾਲੀ ਸੇਲ ਆ ਜੀ, ਇਹ ਬਾਈ ਨੇ ਤਿਆਰ ਕੀਤੀ ਹੋਈ ਹੈ ਜੀ। ਜਿਵੇਂ ਕਿ ਕਿਸੇ ਨੇ ਰੇਹ ਵਗੈਰਾ ਜਾਂ ਘੋੜੀਆਂ ਵਗੈਰਾ, ਪਸ਼ੂ ਵਗੈਰਾ ਲਿਜਾਣੇ ਆ ਹਨਾ, ਤੇ ਉਹਨਾਂ ਲਈ ਬਹੁਤ ਵਧੀਆ ਸਪੈਸ਼ਲ ਚੀਜ਼ ਆ ਇਹ। ਬਾਈ ਨੇ ਘਰੇ ਤਿਆਰ ਕੀਤੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਕੰਡੀਸ਼ਨ ਪਈ ਆ ਜੀ ਤੇ ਬਹੁਤ ਹੀ ਸੋਹਣੀ ਤਿਆਰ ਕੀਤੀ ਹੈ ਬਾਈ ਨੇ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਇੱਕ ਵਾਰੀ ਦੂਰੋਂ ਨਿਗਾਹ ਮਰਵਾ ਦਿੰਦੇ ਆ ਜੀ ਤੇ ਟਾਇਰ ਟੱਪਾ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖ ਸਕਦੇ ਹੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਪੂਰੀ ਵਧੀਆ ਪਈ ਹੈ ਜੀ। ਬਾਕੀ ਚਾਦਰ ਚੁੱਦਰ ਬਿਲਕੁਲ ਸਾਫ਼ ਹੀ ਹੈ, ਦੇਖ ਸਕਦੇ ਹੋ ਤੁਸੀਂ। ਅੰਦਰੋਂ ਵੀ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਆ ਜੀ, ਦੇਖ ਸਕਦੇ ਹੋ। ਤੇ ਬਾਕੀ ਬਾਈ ਨਾਲ ਗੱਲਬਾਤ ਕਰਵਾਉਣੀ ਜੀ। ਬਾਈ ਦੱਸਿਓ ਟਰਾਲੀ ਬਾਰੇ ਮਾੜਾ ਜਿਹਾ।
ਇਹ ਬਾਈ ਅਸ਼ੋਕਾ ਲੇਲੈਂਡ ਦੀ ਜਿਹੜਾ ਆਪਣਾ ਛੋਟਾ ਹਾਥੀ ਹੁੰਦਾ, ਉਹਦੀ ਰੀਜਨਲ ਬਾਡੀ ਆ। ਥੱਲੇ ਆਪਾਂ ਚਾਸੀ, ਹਾਂ ਥੱਲੇ ਆ, ਹਾਂ ਥੱਲੇ ਆਪਾਂ ਚਾਸੀ ਬਣਾ ਕੇ ਲਾਈ ਆ, ਮਤਲਬ ਘੋੜੀ ਘਾੜੀ ਲੈ ਕੇ ਜਾਣ ਨੂੰ ਬੰਦਾ ਗੱਡੀ ਮਗਰ ਪਾ ਕੇ ਲੈ ਕੇ ਜਾਂਦਾ ਜਿਵੇਂ ਆਮ।
ਅੱਛਾ ਠੀਕ ਆ ਜੀ, ਛੋਟੇ ਹਾਥੀ ਦੇ ਅਸ਼ੋਕਾ ਲੈ ਲੈਣ ਦੇ। ਠੀਕ ਆ ਜੀ। ਅੱਛਾ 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 ਅੱਛਾ, ਆਹ ਠੀਕ ਆ, ਆਹ ਚਾਸੀ ਬਣਵਾ ਕੇ ਲਾਈ ਆ ਨਾ ਬਾਈ।
ਹਾਂ, ਉਹ ਚੀਜ਼ ਤਿਆਰ ਕਰੀ ਆਪਾਂ। ਹਾਂ ਹਾਂ, ਆਹ ਚਾਸੀ ਬਣਾ ਕੇ ਲਾਈ ਆ।
ਠੀਕ ਆ ਠੀਕ ਆ
ਗਾਰੰਟੀ ਪੂਰੀ ਆ ਆਪਣੀ, ਟਾਇਰ ਟੂਰ ਚ ਕੋਈ ਕੱਟ ਕੁੱਟ ਹੋਵੇ, ਪੂਰੀ ਵਧੀਆ ਚੀਜ਼ ਬਣੀ ਆ।
ਠੀਕ ਆ ਠੀਕ ਆ। ਲਓ ਵੀ ਮਿੱਤਰੋ, ਗਾਰੰਟੀ ਬਾਈ ਦੀ ਪੂਰੀ ਆ, ਦੇਖ ਸਕਦੇ ਹੋ ਬਾਈ ਨੇ ਤਿਆਰ ਕੀਤੀ ਆ, ਚਾਸੀ ਬਣਵਾ ਕੇ ਲਾਈ ਵੀ ਆ ਥੱਲੇ, ਮਤਲਬ ਵੀ ਪੂਰਾ ਮਜ਼ਬੂਤੀ ਨਾਲ ਕੰਮ ਕੀਤਾ ਹਨਾ ਬਾਈ, ਲਾਂਭੇ ਵਾਲੀ ਕੋਈ ਗੱਲ ਨਹੀਂ ਹਨਾ।
ਹਾਂ ਹਾਂ ਬਾਈ, ਲਾਂਭਾ ਕੋਈ ਨਹੀਂ।
ਤੇ
ਹਾਂ, ਬਾਕੀ ਆ ਕਿਤੋਂ ਗਲੀ ਸੜੀ ਨਹੀਂ ਬਾਡੀ, ਨਾ ਕੋਈ ਟੁੱਟੀ ਫਾੜੀ ਆ, ਉਹ ਪੂਰੀ ਵਧੀਆ ਪਈ ਆ।
ਹਾਂ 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 ਹਾਂ, ਬਾਡੀ ਬਿਲਕੁਲ ਸਾਫ਼ ਹੈ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਨਿਗਾਹ ਮਰਵਾਤੀ ਤੁਹਾਨੂੰ, ਚਾਰੇ ਪਾਸੇ ਦੇਖ ਸਕਦੇ ਹੋ। ਤੇ ਤੇ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਬਾਈ ਇਹਦੀ,
ਪੰਤਾਲੀ ਕੁ ਹਜ਼ਾਰ ਦੀ ਦੇ ਦਾਂਗੇ ਬਾਈ ਇਹ।
ਪੰਤਾਲੀ ਹਜ਼ਾਰ ਰੁਪਏ ਡਿਮਾਂਡ।
ਹਾਂ, ਬਾਕੀ ਜਿਵੇਂ ਆਪਣਾ ਏਜੰਸੀ ਵੱਲੋਂ ਉਹ ਰਿਕਾਰਡ ਲੱਗਿਆ ਹੋਵੇ ਸਾਰਾ, ਆਹ ਦੇਖੋ ਜਿਵੇਂ ਏਜੰਸੀ ਵੱਲੋਂ ਲਿਖਿਆ ਆਉਂਦਾ ਹੁੰਦਾ ਸਾਰਾ ਕੁਝ ਉਵੇਂ ਓਰੀਜਨਲ ਆ, ਕੋਈ ਉਹ ਚੀਜ਼ ਨਹੀਂ ਵੀ ਆਪਾਂ ਘਰੇ ਤਿਆਰ ਕੀਤੀ ਆ।
ਠੀਕ ਆ ਜੀ। ਹਾਂ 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 ਹਾਂ, ਇਹ ਦੇਖ ਸਕਦੇ ਹੋ, ਓਰੀਜਨਲ ਆ ਸਾਰੀ ਟਰਾਲੀ।
ਬਾਡੀ ਓਰੀਜਨਲ ਬਾਡੀ ਆ, ਹਾਂ ਬਾਡੀ ਓਰੀਜਨਲ ਆ ਸਾਰੀ।
ਠੀਕ ਆ ਠੀਕ ਆ, ਊਂ ਵੀ ਠੋਸ ਆ ਹਨਾ ਬਾਈ, ਐਂ ਨਾ ਵੀ ਡੋਲ ਜੂਗੀ ਹਨਾ ਜਾਂਦੀ ਹੋਈ।
ਹਾਂ ਹਾਂ, ਪੂਰੀ ਹੈਵੀ ਆ। ਨਾ ਨਾ ਬਾਈ, ਡੋਲ ਦੀ ਕਿੱਥੇ ਯਾਰ, ਛੋਟਾ ਹੱਥ ਕੋਈ ਇੱਕ ਹਿਸਾਬ ਦਾ ਵੀ ਮਤਲਬ ਆਪਾਂ ਨੂੰ ਗੱਡੀ ਮਰ ਪਾ ਸਕਦੇ, ਉਹਦੇ ਮੂਹਰੇ ਇੰਜਣ ਉਂਜਣ ਹੁੰਦਾ, ਪਿੱਛੋਂ ਦਾ ਸਾਰਾ ਤਕਰੀਬਨ ਉਹੀ ਆ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹਾਂ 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 ਹਾਂ, ਹੂੰ, ਉਹ ਤਾਂ ਥੋੜ੍ਹਾ ਜਿਹਾ ਹਲਕਾ ਕੰਮ ਹੁੰਦਾ, ਮਤਲਬ ਇਹ ਮਜ਼ਬੂਤੀ ਨਾਲ ਤਿਆਰ ਕੀਤੀ ਆਪਾਂ ਆਪ।
ਹਾਂ ਉਹਦੇ, ਹਾਂ ਹਾਂ,
ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦੇ ਹੋ ਜਿਵੇਂ,
ਬਾਕੀ ਟਰੈਕਟਰ ਦਾ ਮਾੜਾ ਮੋਟਾ ਖੇਤ ਰੇਹ ਰੂ ਲੈ ਕੇ ਜਾਣ ਨੂੰ ਪੂਰੀ ਵਧੀਆ ਚੀਜ਼ ਆ।
ਹਾਂ ਹਾਂ ਹਾਂ, ਰੇਹ ਵਗੈਰਾ ਜਿਵੇਂ ਪਸ਼ੂ ਪਸ਼ੂ ਹੋ ਗਏ ਹਨਾ, ਕੁਛ ਵੀ ਲਿਜਾ ਸਕਦੇ ਆ, ਘਰੇਲੂ ਕੰਮ ਆ ਕੋਈ ਵੀ, ਜਿਵੇਂ ਘਰਾਂ 'ਚ ਵਿਆਹ ਸ਼ਾਦੀਆਂ ਵੀ ਹੁੰਦੀਆਂ ਬਈ ਹਨਾ, ਸਮਾਨ ਸਮੂਨ ਜਿਵੇਂ ਲੈ ਕੇ ਆਉਣਾ ਹਨਾ, ਬਹੁਤ ਵਧੀਆ ਚੀਜ਼ ਬਣਾਈ ਵੀ ਆ, ਵਧੀਆ ਜੁਗਾੜ ਲਾਇਆ ਬਾਈ ਦਾ, ਦੇਖ ਸਕਦੇ ਹੋ ਤੁਸੀਂ।
ਹਾਂ ਹਾਂ ਹਾਂ, ਉਹ ਅਗਲੇ ਚ, ਹਾਂ ਹਾਂ, ਮਾੜਾ ਮੋਟਾ ਸਮਾਨ ਸਮੂਨ ਵੀ ਵੱਡਾ ਟਰਾਲਾ ਕੱਢਣ ਦੀ ਲੋੜ ਨਹੀਂ।
ਤੇ ਡਿਮਾਂਡ ਬਾਈ ਨੇ ਦੱਸਤੀ, ਕਿੰਨੀ ਡਿਮਾਂਡ ਆ ਵੀਰੇ? ਪੰਤਾਲੀ।
ਪੰਤਾਲੀ ਕੁ ਹਜ਼ਾਰ ਦੀ ਦੇ ਦਾਂਗੇ, ਕਰ ਲਾਂਗੇ, ਕੋਈ ਚੱਕਰ ਨਹੀਂ ਬਾਈ। ਤੇ ਐਮ ਆਰ ਐਫ ਦੇ ਟਾਇਰ ਆ
ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਵੀਡੀਓ ਦੇਖ ਕੇ ਆਊਗਾ, ਮਾਣ ਤਾਣ ਕਰੋਗੇ ਫੁੱਲ?
ਪੂਰਾ ਬਾਈ ਪੂਰਾ। ਹਾਂ, ਐਮ ਆਰ ਐਫ ਦੇ ਟਾਇਰ ਆ ਪੱਕੇ ਬੇਦਾਗ।
ਠੀਕ ਆ।
ਹਾਂ
ਬੇਦਾਗ ਟਾਇਰ ਆ ਮਿੱਤਰੋ, ਦੇਖ ਸਕਦੇ ਹੋ, ਐਮ ਆਰ ਐਫ ਦੇ ਟਾਇਰ ਆ, ਕੰਡੀਸ਼ਨ ਬਹੁਤ ਵਧੀਆ ਪਈ ਹੈ ਜੀ। ਤੇ ਜਿਵੇਂ ਕਿ ਹੁਣ ਕੇ ਵਿਆਹ ਸ਼ਾਦੀਆਂ ਬਾਈ ਹੁਣ ਹਰੇਕ ਬੰਦੇ ਨੂੰ ਲੋੜ ਪੈਣੀ ਆ ਸਾਧਨ ਦੀ ਇਹੋ ਜਿਹੀ ਦੀ, ਦੇਖ ਸਕਦੇ ਹੋ ਤੁਸੀਂ। ਬਾਕੀ ਪਸ਼ੂ ਪਸ਼ੂ ਕੁਛ ਵੀ ਲਿਜਾ ਸਕਦੇ ਹੋ, ਕਹਿਣ ਦਾ ਮਤਲਬ ਹਨਾ।
ਹਾਂ, ਮਤਲਬ ਲੱਖ ਰੁਪਏ ਟਰਾਲੀ ਵਾਲਾ ਕੰਮ ਕੱਢੂ ਬਾਈ।
ਹੂੰ ਹਾਂ, ਕੱਢੂਗੀ ਵੀਰੇ ਬਿਲਕੁਲ।
ਜਿਵੇਂ ਜਿਹੜੇ ਕੋਲ ਵੱਡਾ ਟਰਾਲਾ ਨਾਲ ਛੋਟੀ ਟਰਾਲੀ ਰੱਖਣੀ ਪੈਂਦੀ, ਉਹਦੇ ਲਈ ਵਧੀਆ ਚੀਜ਼ ਆ।
ਹਾਂ, ਉਹਦੇ ਲਈ ਵਧੀਆ ਚੀਜ਼ ਆ। ਤੇ ਦੇਖ ਸਕਦੇ ਹੋ, ਇੱਕ ਵਾਰੀ ਤੁਹਾਨੂੰ ਫੇਰ ਨਿਗਾਹ ਮਰਵਾ ਦਿੰਦੇ ਜੀ, ਆਹ ਦੇਖ ਸਕਦੇ ਹੋ। ਤੇ ਡਿਮਾਂਡ ਹੈਗੀ ਪੰਤਾਲੀ ਹਜ਼ਾਰ ਰੁਪਈਆ। ਤੇ ਨੰਬਰ ਬੋਲ ਦਿਓ ਵੀਰੇ ਆਪਣਾ।
ਨੱਬੇ ਪੰਜ ਪੈਂਹਠ ਛਿਆਲੀ ਅੱਠ ਬਾਹਠ।
ਨੱਬੇ ਪੰਜ ਪੈਂਹਠ
ਛਿਆਲੀ ਅੱਠ ਬਾਹਠ। ਇੱਕ ਹੋਰ ਲਿਖ ਲਾ, ਚੁਰਾਨਵੇਂ ਛੇ ਅਠਵੰਜਾ ਛਿਆਲੀ ਅੱਠ ਬਾਹਠ।
ਚੁਰਾਨਵੇਂ ਛੇ ਅਠਵੰਜਾ ਛਿਆਲੀ ਅੱਠ ਬਾਹਠ।
ਛਿਆਲੀ ਅੱਠ ਬਾਹਠ।
ਇਹ ਬਾਈ ਦੇ ਦੋ ਨੰਬਰ ਆ, ਕਿਸੇ ਵੀ ਨੰਬਰ 'ਤੇ ਫੋਨ ਲਾ ਕੇ ਤੁਸੀਂ ਬਾਈ ਨੂੰ ਪੁੱਛ ਸਕਦੇ ਹੋ, ਟਰੈਕਟਰ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ। ਹੋਰ ਵੀ ਕੋਈ ਚੀਜ਼ ਹੈਗੀ ਬਾਈ ਆਪਣੇ?
ਵਾਹੀ ਆ ਬਈ ਫਿਲਹਾਲ ਦੀ ਘੜੀ ਤਾਂ।
ਇਹੀ ਆ।
ਹਾਂ।
ਠੀਕ ਆ, ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਤੇ ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।